ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਬਹੁਤ ਵਧੀਆ ਆਪਾਂ ਵਾਲਾਂ ਦੇ ਉੱਤੇ ਲਗਾਉਣ ਵਾਲੀ ਇੱਕ ਰੈਮਡੀ ਤਿਆਰ ਕਰਾਂਗੇ, ਜਿਹੜੇ ਤੁਹਾਡੇ ਵਾਲ ਬਿਲਕੁਲ ਹੀ ਬਲੈਕ ਕਲਰ ਦੇ ਹੋ ਜਾਣਗੇ। ਜਦੋਂ ਆਪਾਂ ਕਿਤੇ ਵੀ ਕੋਈ ਫੰਕਸ਼ਨ ਤੇ ਜਾਂ ਕਿਤੇ ਵੀ ਆਪਾਂ ਨੇ ਜਾਣਾ ਹੁੰਦਾ ਵਾ ਤੇ ਆਪਣੇ ਕਈ ਵਾਰੀ ਵਾਲ ਚਿੱਟੇ ਹੁੰਦੇ ਆ, ਉਹਨਾਂ ਨੂੰ ਆਪਾਂ ਕਿਵੇਂ ਕਾਲੇ ਕਰ ਸਕਦੇ ਹਾਂ, ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਆਪਾਂ ਦੱਸਦੇ ਹਾਂ ਕਿਸ ਤਰੀਕੇ ਨਾਲ ਆਪਾਂ ਰੈਮਡੀ ਤਿਆਰ ਕਰਦੇ ਹਾਂ। ਤੇ ਇੱਕ ਸੌਂਫ ਲਈ ਆਪਾਂ ਨੇ।
ਦੇਖੋ ਜੀ, ਤੁਹਾਨੂੰ ਮਹਿੰਦੀ ਲਗਾਉਣ ਦੀ ਉਸ ਟਾਈਮ ਦੇ ਵਿੱਚ ਬਿਲਕੁਲ ਵੀ ਲੋੜ ਨਹੀਂ ਹੈਗੀ, ਤੁਸੀਂ ਇਹਨੂੰ ਲਗਾ ਸਕਦੇ ਹੋ ਆਪਦੇ ਵਾਲਾਂ ਦੇ ਉੱਤੇ। ਦੇਖੋ ਜੀ, ਇਹ ਮਿੰਟੋ ਮਿੰਟ ਹੀ ਆਪਾਂ ਲਗਾਉਂਦੇ ਸਾਰੇ ਆਪਣੇ ਵਾਲੇ ਜਿਹੜੇ ਵਾਲ ਨੇ ਉਹ ਚਿੱਟੇ ਨੇ, ਉਹ ਕਾਲੇ ਹੋ ਜਾਣਗੇ। ਠੀਕ ਆ ਜੀ। ਤੇ ਆਪਾਂ ਇਹਨੂੰ ਕਿਵੇਂ ਤਿਆਰ ਕਰਨਾ ਇਹ ਤੁਹਾਨੂੰ ਦੱਸਦੇ ਹਾਂ ਆਪਾਂ। ਦੇਖੋ ਜੀ, ਇੱਥੇ ਆਪਾਂ ਲਵਾਂਗੇ ਦੋ ਚਮਚੇ ਸੌਂਫ ਦੇ। ਤੁਸੀਂ ਇਹਨੂੰ ਬਣਾ ਕੇ ਰੱਖ ਸਕਦੇ ਹੋ ਤੇ ਲੰਮੇ ਟਾਈਮ ਤੱਕ। ਠੀਕ ਹੈ ਜੀ। ਤੇ ਆਪਾਂ ਨੇ ਦੋ ਚਮਚੇ ਇੱਥੇ ਸੌਂਫ ਦੇ ਲਏ ਨੇ ਤੇ ਇਹਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ। ਤੇ ਹੁਣ ਜਿਹੜਾ ਇਹ ਆਪਾਂ ਨੇ ਪਾਣੀ ਐਡ ਕੀਤਾ ਆ ਨਾ, ਤੇ ਜਿਹੜੀ ਆਪਣੀ ਇਹ ਸੌਂਫ ਆ, ਇਹ ਬਿਲਕੁਲ ਆਪਣੀ ਜਿਹੜੀ ਇਹ ਪਾਣੀ ਦੇ ਵਿੱਚ ਫੁੱਲ ਜੂਗੀ। ਇਹਨੂੰ ਥੋੜ੍ਹੇ ਜਿਹੇ ਟਾਈਮ ਤੱਕ ਤੁਸੀਂ ਆਪਣਾ ਰੱਖ ਦਿਓ। ਇਸ ਤੋਂ ਬਾਅਦ ਆਪਾਂ ਤੁਹਾਨੂੰ ਅਗਲਾ ਤਰੀਕਾ ਦੱਸਾਂਗੇ ਵੀ ਕੀ ਕਰਨਾ ਆ। ਠੀਕ ਹੈ। ਆਪਣੇ ਇਹ ਦੇਖੋ ਜੀ, ਡਾਈ ਤਿਆਰ ਕਰਨੀ ਆ ਨਾ, ਬਿਲਕੁਲ ਨੈਚੁਰਲ ਡਾਈ ਬਣ ਕੇ ਆਪਣੀ ਤਿਆਰ ਹੋ ਜਾਣੀ ਆ। ਤੇ ਜਿਸ ਤਰੀਕੇ ਨਾਲ ਆਪਣਾ ਇਹ ਸੁਰਮਾ ਹੁੰਦਾ, ਉਸ ਤਰੀਕੇ ਨਾਲ ਆਪਾਂ ਇਹਨੂੰ ਤਿਆਰ ਕਰਾਂਗੇ। ਠੀਕ ਹੈ ਜੀ। ਤੇ ਬਿਲਕੁਲ ਵੀ ਕੈਮੀਕਲ ਤੋਂ ਫਰੀ ਆ ਇਹ, ਤੇ ਕੋਈ ਜ਼ਿਆਦਾ ਆਪਾਂ ਇਹਦੇ ਵਿੱਚ ਚੀਜ਼ਾਂ ਐਡ ਨਹੀਂ ਕਰਨੀਆਂ, ਸਿਰਫ ਆਪਣੇ ਇੱਕ ਚੀਜ਼ ਹੀ ਐਡ ਕਰਨੀ ਆ। ਉਹ ਤੁਹਾਨੂੰ ਆਪਾਂ ਦੱਸਾਂਗੇ ਇਹਦੇ ਵਿੱਚ ਕਿਹੜੀ ਚੀਜ਼ ਤੁਸੀਂ ਐਡ ਕਰ ਸਕਦੇ ਹੋ।
ਦੇਖੋ ਜੀ, ਆਪਾਂ ਨੇ ਸੌਂਫ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ ਹੋਇਆ ਸੀਗਾ ਤੇ ਹੁਣ ਆਪਾਂ ਇਹ ਸੌਂਫ ਨੂੰ ਤੇ ਇੱਕ ਛਾਨਣੀ ਦੇ ਨਾਲ ਪੁਣ ਲਾਂਗੇ। ਪਾਣੀ ਦੇ ਵਿੱਚ ਭਿਉਂ ਕੇ ਰੱਖਣ ਦਾ ਦੇਖੋ ਜੀ ਇਹ ਫਾਇਦਾ ਆ, ਤੇ ਇਹ ਆਪਣੀ ਜਿਹੜੀ ਸੌਂਫ ਆ ਬਿਲਕੁਲ ਗਈ ਫੁੱਲ। ਇਹਦਾ ਪਾਣੀ ਬਿਲਕੁਲ ਤੁਸੀਂ ਚੰਗੀ ਤਰ੍ਹਾਂ ਨਾਲ ਨਿਚੋੜ ਦਿਓ। ਲਓ ਜੀ, ਆਪਾਂ ਨੇ ਇੱਕ ਲੋਹੇ ਦੀ ਕੜਾਹੀ ਲੈ ਲਈ। ਇਹਦੇ ਵਿੱਚ ਆਪਾਂ ਜਿਹੜੀ ਇਹ ਸੌਂਫ ਸੀਗੀ, ਇਹ ਚੰਗੀ ਤਰ੍ਹਾਂ ਨਾਲ ਆਪਾਂ ਇਹਦਾ ਪਾਣੀ ਕੱਢਤਾ ਤੇ ਇਹਦੇ ਵਿੱਚ ਹੁਣ ਆਪਾਂ ਇਹਨੂੰ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਹੁਣ ਭੁੰਨਾਂਗੇ। ਠੀਕ ਹੈ ਜੀ। ਗੈਸ ਨੂੰ ਆਪਾਂ ਨੇ ਔਨ ਕਰਤਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਜਿਹੜੀ ਸੌਂਫ ਆ ਇਹ ਇਹਨੂੰ ਭੁੰਨ ਲਾਂਗੇ। ਕਿਹੜੇ ਤਰੀਕੇ ਨਾਲ ਆਪਾਂ ਜੀ ਭੁੰਨਣੀ ਆ, ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿੱਪ ਨਹੀਂ ਕਰਨਾ, ਐਂਡ ਤੱਕ ਜ਼ਰੂਰ ਦੇਖਣਾ। ਤੁਸੀਂ ਕੜਾਹੀ ਲੈਣੀ ਆ ਜੀ ਲੋਹੇ ਦੀ। ਇਹਨੂੰ ਹਿਲਾਉਂਦੇ ਰਹਿਣਾ ਤੁਸੀਂ। ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ।
ਦੇਖੋ ਜੀ, ਆਪਣੀ ਬਲੈਕ ਕਲਰ ਦੀ ਹੋ ਗਈ ਸੌਂਫ। ਚੰਗੀ ਤਰ੍ਹਾਂ ਨਾਲ ਤੁਸੀਂ ਇਸ ਤਰੀਕੇ ਨਾਲ ਇਹਨੂੰ ਬਲੈਕ ਕਲਰ ਦੀ ਕਰ ਲੈਣਾ ਵਾ ਭੁੰਨ ਕੇ, ਠੀਕ ਹੈ ਜੀ। ਚਲੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹਦਾ ਅਗਲਾ ਪ੍ਰੋਸੈਸ ਕਿਵੇਂ ਆਪਾਂ ਨੇ ਇਹਨੂੰ ਤਿਆਰ ਕਰਨਾ ਹੈ। ਹਮੇਸ਼ਾ ਤੁਸੀਂ ਦੇਖੋ ਜੀ ਲੋਹੇ ਦੀ ਕੜਾਹੀ ਲੈਣੀ ਆ। ਜਦੋਂ ਕੋਈ ਵੀ ਵਾਲਾਂ ਦੇ ਉੱਤੇ ਆਪਾਂ ਰੈਮਡੀ ਤਿਆਰ ਕਰਨੇ ਆ ਨਾ ਬਣਾਉਣ ਵਾਸਤੇ, ਹਮੇਸ਼ਾ ਲੋਹੇ ਦੀ ਕੜਾਹੀ ਹੋਣੀ ਚਾਹੀਦੀ ਹੈ ਆਪਣੀ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਦੇਖੋ ਜੀ ਕਿਸੇ ਵੀ ਮਿਕਸੀ ਦੇ ਵਿੱਚ, ਜੱਗ ਵਿੱਚ ਪਾ ਕੇ ਇਹਨੂੰ ਪੀਸ ਸਕਦੇ ਹੋ, ਜਾਂ ਤੁਸੀਂ ਕਿਸੇ ਵੀ ਤੇ ਹੱਥ ਦੇ ਨਾਲ ਇਹਨੂੰ ਇਸ ਤਰੀਕੇ ਨਾਲ ਇਹਦੇ ਵਿੱਚ ਰੱਖ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਇਹਦਾ ਪਾਊਡਰ ਬਣਾ ਸਕਦੇ ਹੋ। ਆਪਾਂ ਇਹਦੇ ਵਿੱਚ ਹੀ ਇਹਦਾ ਪਾਊਡਰ ਬਣਾ, ਇਹਨੂੰ ਤੁਸੀਂ ਲੰਮੇ ਸਮੇਂ ਤੱਕ ਬਣਾ ਕੇ ਰੱਖ ਸਕਦੇ ਹੋ। ਦੇਖੋ ਜੀ, ਆਪਾਂ ਨੂੰ ਕਈ ਵਾਰੀ ਅਚਾਨਕ ਚੱਕ ਆਪਣੇ ਵਾਲ ਚਿੱਟੇ ਹੁੰਦੇ ਨੇ ਅਤੇ ਆਪਣੇ ਵਾਲਾਂ 'ਤੇ ਲਗਾਉਣ ਦਾ ਕਈ ਵਾਰੀ ਮਹਿੰਦੀ ਲਈ ਟਾਈਮ ਨਹੀਂ ਹੁੰਦਾ ਹੈਗਾ। ਇਹ ਤੁਸੀਂ ਜੇ ਬਣਾ ਕੇ ਇਹਨੂੰ ਰੱਖੋਗੇ ਨਾ, ਤੇ ਇੱਕ ਮਿੰਟ 'ਚ ਹੀ ਤੁਸੀਂ ਤੁਹਾਡੇ ਵਾਲ ਇਹ ਚਿੱਟੇ ਤੋਂ ਕਾਲੇ ਹੋ ਜਾਣਗੇ ਬਹੁਤ ਜਲਦੀ। ਦੇਖੋ, ਇਹ ਆਪਣਾ ਪਾਊਡਰ ਬਣ ਕੇ ਤਿਆਰ ਹੋ ਜਾਣਾ, ਕਿਉਂਕਿ ਗਰਮ ਗਰਮ ਤੁਸੀਂ ਇਸ ਤਰੀਕੇ ਨਾਲ ਜੇ ਪੀਸੋਗੇ ਨਾ, ਮਿੰਟੋ ਮਿੰਟੀ ਤੁਹਾਡਾ ਪਾਊਡਰ ਬਣ ਜਾਣਾ ਹੈ। ਲਓ ਜੀ, ਆਪਣਾ ਇਹ ਬਿਲਕੁਲ ਪਾਊਡਰ ਬਣ ਕੇ ਤਿਆਰ ਹੋ ਗਿਆ। ਹਜੇ ਆਪਾਂ ਇਹਦੇ ਵਿੱਚ ਹੋਰ ਕੋਈ ਚੀਜ਼ ਨਹੀਂ ਮਿਕਸ ਕੀਤੀ ਹੈਗੀ, ਸਿਰਫ ਆਪਣਾ ਇਹ ਸੁੱਕਾ ਹੀ ਪਾਊਡਰ ਆ। ਲਓ ਜੀ, ਆਪਾਂ ਇਹ ਪਾਊਡਰ ਨੂੰ ਕੱਢ ਲੈਂਦੇ ਹਾਂ ਇੱਕ ਕੌਲੀ ਵਿੱਚ। ਲਓ ਜੀ, ਆਪਣਾ ਕਿੰਨਾ ਵਧੀਆ ਪਾਊਡਰ ਬਣ ਕੇ ਤਿਆਰ ਹੋਇਆ ਇਹ, ਤੇ ਇੱਕ ਕਿਸਮ ਦੀ ਡਾਈ ਜਿਹਨੂੰ ਕਹਿ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਐਲੋਵੇਰਾ ਜੈਲ ਵੀ ਪਾ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਜੇ ਆਪਾਂ ਵਾਲਾਂ ਨੂੰ ਬਿਲਕੁਲ ਹੀ ਸਮੂਥ ਰੱਖਣਾ ਆ, ਮੁਲਾਇਮ ਹੋਣ ਆਪਣੇ ਵਾਲ, ਉਹਦੇ ਲਈ ਇਹ ਜ਼ਰੂਰੀ ਆ। ਤੇ ਨਹੀਂ ਤੁਸੀਂ ਇਹਦੇ ਵਿੱਚ ਨਾਰੀਅਲ ਦਾ ਤੇਲ ਵੀ ਪਾ ਸਕਦੇ ਹੋ, ਠੀਕ ਹੈ ਜੀ। ਇੱਥੇ ਆਪਾਂ ਨੇ ਨਾ ਇੱਕ ਲਿਫਾਫੇ ਦੇ ਵਿੱਚ ਥੋੜ੍ਹਾ ਜਿਹਾ ਇਹਨੂੰ ਪਾਊਡਰ ਨੂੰ ਕੱਢ ਲਾਂਗੇ ਜੀ। ਲਓ ਜੀ, ਇੰਨੇ ਪਾਊਡਰ ਦੇ ਵਿੱਚ ਆਪਾਂ ਐਲੋਵੇਰਾ ਜੈਲ ਹੀ ਪਾਵਾਂਗੇ, ਠੀਕ ਹੈ ਜੀ। ਜ਼ਿਆਦਾ ਨਹੀਂ ਪਾਉਣੀ ਤੁਸੀਂ, ਇੰਨੇ ਕੁ ਡਾਈ ਦੇ ਵਿੱਚ ਤੁਸੀਂ ਨਾ ਅੱਧਾ।
ਲਓ ਜੀ, ਆਪਾਂ ਨੇ ਇਹ ਜਿਹੜੀ ਡਾਈ ਤਿਆਰ ਕੀਤੀ ਆ ਤੇ ਤੁਹਾਨੂੰ ਇੱਕ ਵਾਰੀ ਪਾਣੀ ਦੇ ਵਿੱਚੋਂ ਆਪਾਂ ਕੱਢ ਕੇ ਦਿਖਾ ਦਿੰਨੇ ਆ। ਇਹਦੇ ਵਿੱਚ ਦੇਖੋ ਜੀ, ਤੁਸੀਂ ਨਾਰੀਅਲ ਦਾ ਤੇਲ ਵੀ ਪਾ ਸਕਦੇ ਹੋ। ਨਾਰੀਅਲ ਦੇ ਤੇਲ ਦੇ ਵੀ ਬਹੁਤ ਜ਼ਿਆਦਾ ਫਾਇਦੇ ਨੇ ਜੇ ਤੁਸੀਂ ਬਿਲਕੁਲ ਇਹਨੂੰ ਲੰਮੇ ਸਮੇਂ ਤੱਕ ਰੱਖਣੀ ਚਾਹੁੰਦੇ ਹੋ। ਤੇ ਜੇ ਨਾਰੀਅਲ ਦਾ ਤੇਲ ਪਾਇਆ ਹੋਊਗਾ ਵਿੱਚ ਇਹਦੇ ਆਪਣੀ ਇਹ ਜਿਹੜਾ ਆਪਾਂ ਨੇ ਤਿਆਰ ਕੀਤਾ ਹੈ ਪਾਊਡਰ, ਤੇ ਫਿਰ ਤੁਹਾਡਾ ਲੰਮੇ ਸਮੇਂ ਤੱਕ ਬਲੈਕ ਵਾਲ ਰਹਿਣਗੇ, ਠੀਕ ਆ ਜੀ। ਤੇ ਬਿਲਕੁਲ ਵੀ ਆਪਣਾ ਪਾਣੀ ਲਾਏ ਤੇ ਨਹੀਂ ਉਤਰੂਗੀ। ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਇਹ ਆਪਾਂ ਨੇ ਸੌਂਫ ਤੋਂ ਇੱਕ ਕਿਸਮ ਦੀ ਡਾਈ ਤਿਆਰ ਕਰਕੇ ਦਿਖਾਈ ਆ ਤੇ ਬਹੁਤ ਹੀ ਵਧੀਆ ਇਹਦੇ ਫਾਇਦੇ ਨੇ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਵੀਡੀਓ ਨੂੰ ਜੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ। ਜੇ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਚਲੋ ਆਪਾਂ ਜੀ ਹੁਣ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।